ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਅੱਜ ਕਈ ਮਹੱਤਵਪੂਰਨ ਘਟਨਾਵਾਂ ਨੇ ਜਿਨ੍ਹਾਂ ਦਾ ਦੂਰ ਰਸ ਪ੍ਰਭਾਵ ਪੈਣਾ ਹੈ ਸਾਡੇ ਸਿਸਟਮ ਤੇ, ਸਾਡੇ ਭਾਈਚਾਰੇ ਤੇ, ਪੰਜਾਬ ਤੇ ਪੰਥ ਦੇ ਭਵਿੱਖ ਤੇ। ਪਹਿਲਾਂ ਇੱਕ ਵੀਡੀਓ ਆਉਂਦੀ ਹੈ ਪੰਜਾਬ ਦੇ ਚੀਫ ਮਿਨਿਸਟਰ ਦੇ ਖਿਲਾਫ। ਉਹ ਦਾਅਵਾ ਕਰਦੇ ਨੇ ਕਿ ਇਹ ਵੀਡੀਓ ਕਿਸੇ ਹੋਟਲ ਦੇ ਵਿੱਚ ਠਹਿਰੇ ਹੋਏ ਚੀਫ ਮਿਨਿਸਟਰ ਦੀ ਹੈ, ਰੂਸੀ ਕੁੜੀਆਂ ਨਾਲ ਜਾਂ ਬਾਕੀ ਦੇ ਜੋ ਵੀ ਜਿਹੋ ਜਿਹੀ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ ਉਸ ਪੱਧਰ ਦੇ ਉੱਤੇ। ਪਰ ਪੁਲਿਸ ਮੁਸਤੈਦ ਹੁੰਦੀ ਹੈ, ਫਟਾਫਟ ਇੱਕ ਪਰਚਾ ਦਰਜ ਹੋ ਜਾਂਦਾ ਹੈ। ਜਿਹੜੇ ਕੰਪਿਊਟਰ ਤੋਂ, ਜਿਹੜੀ ਆਈਡੀ ਤੋਂ ਉਹ ਵੀਡੀਓ ਪਾਈ ਗਈ ਹੈ ਸੋਸ਼ਲ ਮੀਡੀਆ ਤੇ, ਉਹਨਾਂ ਖਿਲਾਫ ਇੱਕ ਪਰਚਾ ਦਰਜ ਹੋ ਜਾਂਦਾ ਹੈ। ਤੇ ਕੀ ਵਾਕਈ ਇਹ ਉਸ ਲੈਵਲ ਦਾ ਮਾਮਲਾ ਹੈ ਜਾਂ ਬਿਲਕੁਲ ਹੀ ਤਕਨੀਕ ਨਾਲ ਹੋਈ ਬਣਾਈਆਂ ਗੱਲਾਂ ਨੇ, ਜਾਂ ਜਿਸ ਢੰਗ ਦੇ ਨਾਲ ਪੁਲਿਸ ਬਹੁਤ ਤੇਜ਼ੀ ਨਾਲ ਐਕਸ਼ਨ ਚ ਆਈ ਹੈ, ਬਾਕੀ ਮਾਮਲਿਆਂ ਦੇ ਵਿੱਚ ਵੀ ਆਉਂਦੀ ਹੈ, ਇਹਦੇ ਤੇ ਵੀ ਗੱਲ ਕਰਾਂਗੇ। ਗੱਲ ਸਾਬਕਾ ਡੀਜੀਪੀ ਪੰਜਾਬ ਦੇ, ਸਪੈਸ਼ਲ ਡੀਜੀਪੀ ਦੇ ਤੌਰ ਤੇ ਰਿਟਾਇਰ ਹੋਏ ਮੁਹੰਮਦ ਮੁਸਤਫਾ, ਜਿਨ੍ਹਾਂ ਦੀ ਧਰਮ ਪਤਨੀ ਬੀਬੀ ਰਜੀਆ ਸੁਲਤਾਨਾ ਤਿੰਨ ਵਾਰ ਐਮਐਲਏ ਰਹੀ ਔਰ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਦੇ ਵਿੱਚ ਮੰਨੇ ਜਾਂਦੇ ਰਹੇ ਉਹ। ਈਵਨ ਮੁਸਤਫਾ ਵੀ ਜਦੋਂ Navjot Sidhu ਪ੍ਰਧਾਨ ਸੀਗੇ, ਉਹਨਾਂ ਦੇ ਇੱਕ ਦਿੱਲੀ ਨਾਲ ਤਾਲਮੇਲ ਦੇ ਤੌਰ ਦੇ ਉੱਤੇ ਐਡਵਾਈਜ਼ਰ ਵੀ ਇਹਨਾਂ ਨੂੰ ਲਾਇਆ ਗਿਆ ਸੀ ਮੁਹੰਮਦ ਮੁਸਤਫਾ ਨੂੰ। ਔਰ ਉਹਨਾਂ ਦੇ ਬੇਟੇ ਦੀ ਮੌਤ ਹੁੰਦੀ ਹੈ, ਸੁਸਾਈਡ ਕੋਈ ਕਹਿ ਰਿਹਾ, ਕੋਈ ਕਹਿੰਦਾ ਮੌਤ ਹੋਈ ਹੈ, ਕੋਈ ਕਹਿੰਦਾ ਕਤਲ ਹੈ, ਪਰ ਮੁਕੱਦਮਾ ਕਤਲ ਦਾ ਦਰਜ ਜ਼ਰੂਰ ਹੋ ਗਿਆ। ਉਹਨਾਂ ਦੀਆਂ ਪੁਰਾਣੀਆਂ ਵੀਡੀਓ ਸੀ ਤੇ ਮੁਹੰਮਦ ਮੁਸਤਫਾ ਨੇ ਵੀ ਆਪਣਾ ਇੱਕ ਵਰਜਨ ਜਾਰੀ ਕੀਤਾ। ਇਹ ਮਾਮਲਾ ਕੀ ਹੈ, ਇਹਦੇ ਤੇ ਵੀ ਗੱਲ ਕਰਦੇ ਹਾਂ। ਇੱਕ ਬਹੁਤ ਬੜਾ ਮਾਮਲਾ ਜਿਹੜਾ ਪੰਥਕ ਨਾਲ ਸਫਾਂ ਦੇ ਨਾਲ ਜੁੜਿਆ ਹੋਇਆ ਹੈ, ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੇ ਕੌਮ ਦੇ ਨਾਂ ਸੰਦੇਸ਼ ਦਿੱਤਾ, ਜਾਂ ਕਹੀਏ ਕਿ ਉਹ ਸਫਲਤਾ ਦੇ ਨਾਲ ਕੌਮ ਦੇ ਨਾਂ ਸੰਦੇਸ਼ ਦੇਣ ਦੇ ਵਿੱਚ ਕਾਮਯਾਬ ਹੋਏ ਨੇ। ਕੀ ਉਹ ਸਰਬ ਪ੍ਰਵਾਨਿਤ ਜਥੇਦਾਰ ਹੋ ਗਏ ਨੇ? ਜਿਹੜੇ ਉਹਨਾਂ ਤੇ ਸਵਾਲ ਜਿੰਨੇ ਉਠਾਏ ਗਏ ਸੀ ਇਸ ਤੋਂ ਪਹਿਲਾਂ, ਉਹ ਹੁਣ ਕੋਈ ਸਵਾਲ ਨਹੀਂ ਬਚੇ ਉਸ ਲੈਵਲ ਦੇ ਉੱਤੇ ਜਾ ਕੇ? ਇਹਦੇ ਤੇ ਗੱਲ ਕਰਦੇ ਹਾਂ। ਪਹਿਲਾਂ ਸ਼ੁਰੂਆਤ ਜਥੇਦਾਰ ਸਾਹਿਬਾਨ ਦੇ ਮਾਮਲੇ ਦੇ ਵਿੱਚ। ਬੰਦੀ ਛੋੜ ਦਿਵਸ ਹੈ। ਬੰਦੀ ਛੋੜ ਦਿਵਸ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਜੁੜਿਆ ਹੋਇਆ ਕਿ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਹਿੰਦੂ ਰਾਜਿਆਂ ਨੂੰ ਨਾਲ ਲੈ ਕੇ ਰਿਹਾ ਹੋ ਕੇ ਆਉਂਦੇ ਨੇ ਤਾਂ ਇੱਕ ਘਿਓ ਦੇ ਦੀਵੇ ਬਾਲੇ ਜਾਂਦੇ ਨੇ। ਇਹ ਸਭ ਨੂੰ ਜਿਹੜੇ ਅੱਜ ਮਨਾ ਰਹੇ ਨੇ, ਉਹਨਾਂ ਨੂੰ ਇਹ ਮੁਬਾਰਕਾਂ ਵੀ, ਲੱਖ ਲੱਖ ਵਧਾਈਆਂ ਵੀ। ਪਰ ਕੀ ਲਗਭਗ 6 ਮਹੀਨੇ ਦੇ ਅੰਦਰ ਖਾਲਸਾ ਪੰਥ ਦੇ ਅੰਦਰ ਜਿਹੜੇ ਵੱਡੇ ਪੱਧਰ ਦੇ ਉੱਤੇ ਇੱਕ ਟਕਰਾਅ ਦੇ ਇੱਕ ਲੈਵਲ ਦੇ ਮੁੱਦੇ ਆ ਰਹੇ ਸੀ, ਜਿਹੜੀਆਂ ਨਿਯੁਕਤੀਆਂ ਦੇ ਬਾਰੇ ਕਿ ਜਥੇਦਾਰ ਸਾਹਿਬਾਨ ਨੂੰ ਕਿਵੇਂ ਹਟਾਇਆ ਜਾਵੇ, ਕਿਵੇਂ ਲਾਇਆ ਜਾਵੇ, ਇਸ ਪ੍ਰੈਸ਼ਰ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ ਬਿਲਕੁਲ ਵਿਰੋਧ ਕੀਤਾ ਸੀ, ਕਿਉਂਕਿ ਜਦੋਂ 2 ਦਸੰਬਰ ਦੇ ਜਿਹੜੇ ਹੁਕਮਨਾਮੇ ਸੀ, ਜਿਹੜੇ ਹੁਕਮਨਾਮਿਆਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਤੇ ਜਿਹੜੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਸੀ, ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸੀਗੇ, ਗਿਆਨੀ ਸੁਲਤਾਨ ਸਿੰਘ ਜਥੇਦਾਰ ਕੇਸਗੜ੍ਹ ਸਾਹਿਬ ਸੀਗੇ। ਉਹ 2 ਦਸੰਬਰ ਦੇ ਹੁਕਮਨਾਮੇ ਨੂੰ ਲੈ ਕੇ ਉਹ 5 ਮੈਂਬਰੀ ਕਮੇਟੀ ਵੀ ਜਿਹੜੀ ਉਸ ਹੁਕਮਨਾਮੇ ਮੁਤਾਬਕ ਬਣੀ ਸੀ, ਉਹਦੇ ਨਾਲ ਵੀ ਵਿਵਾਦ ਚੱਲਿਆ। ਇੱਕ ਦੋ ਮੈਂਬਰਸ਼ਿਪਾਂ ਕੱਟੀਆਂ ਗਈਆਂ, ਪ੍ਰੈਕਟੀਕਲੀ ਦੋ ਅਕਾਲੀ ਦਲ ਹੋਂਦ ਦੇ ਵਿੱਚ ਆ ਗਏ ਸਭ ਦੇ ਸਾਹਮਣੇ। ਇੱਕ ਦੇ ਮੁਖੀ ਗਿਆਨੀ ਹਰਪ੍ਰੀਤ ਸਿੰਘ ਨੇ, ਜਿਹਨੂੰ ਪੁਨਰ ਸੁਰਜੀਤ ਅਕਾਲੀ ਦਲ ਕਿਹਾ ਜਾਂਦਾ, ਦੂਜੇ ਦੇ ਮੁਖੀ SUKHBIR SINGH BADAL ਨੇ। ਹੁਣ ਚਲਦੇ ਚਲਦੇ ਇਹ ਕੀਤਾ ਗਿਆ ਕਿ ਉਹਨਾਂ ਚੋਂ ਕੋਈ ਵੀ ਜਥੇਦਾਰ ਜਥੇਦਾਰ ਨਹੀਂ ਰਿਹਾ। ਪਹਿਲਾਂ ਨਿੱਜੀ ਕੇਸ ਦੇ ਵਿੱਚ ਐਲੀਗੇਸ਼ਨ ਲੱਗੇ, ਉਹਦੇ ਤਹਿਤ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਫਿਰ ਉਸ ਤੋਂ ਬਾਅਦ 7 ਮਾਰਚ ਆਉਂਦੀ ਹੈ, ਦਸੰਬਰ ਤੋਂ ਬਾਅਦ ਮਾਰਚ ਤੱਕ ਦਾ ਇਹ ਖੇਡ ਹੈ, ਜਨਵਰੀ, ਫਰਵਰੀ, ਮਾਰਚ, 2 ਦਸੰਬਰ ਉਹ ਵੀ ਜੇਕਰ ਵਿੱਚ ਲੈ ਲਓ, 7 ਮਾਰਚ ਤੱਕ, ਤਾਂ 3 ਮਹੀਨਿਆਂ ਦੇ ਅੰਦਰ ਅੰਦਰ ਬਹੁਤ ਕੁਝ ਬਦਲਿਆ ਪੰਥਕ ਸਾਰੇ ਸਿਆਸਤ ਦੇ ਵਿੱਚ ਵੀ ਤੇ ਧਾਰਮਿਕ ਖੇਤਰ ਦੇ ਵਿੱਚ ਵੀ। 7 ਮਾਰਚ 2025 ਨੂੰ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਦੋਨਾਂ ਨੂੰ ਇਹ ਇਲਜ਼ਾਮ ਲਾ ਕੇ ਸੇਵਾ ਮੁਕਤ ਕਰ ਦਿੱਤਾ ਗਿਆ ਕਿ ਇਹ ਯੋਗ ਨਹੀਂ ਹੈ, ਇਹਨਾਂ ਨੇ ਜਿਸ ਜਿਸ ਕਾਬਲੀਅਤ ਦੇ ਨਾਲ ਇਹਨਾਂ ਅਹੁਦਿਆਂ ਦੀ ਮਾਨ ਮਰਿਆਦਾ ਰੱਖਣੀ ਹੁੰਦੀ ਹੈ, ਕੰਮ ਕਰਨਾ ਹੁੰਦਾ ਹੈ, ਇਹ ਉਹਦੇ ਮੁਤਾਬਕ ਨਹੀਂ ਹੈ। ਕਿਉਂਕਿ ਇਹਨਾਂ ਦੋਨੇ ਜਥੇਦਾਰ ਸਾਹਿਬਾਨ ਕੋਲ, ਇੱਕ ਕੋਲ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ, ਦੂਸਰੇ ਕੋਲ ਗ੍ਰੰਥੀ ਦਾ ਚਾਰਜ ਸੀਗਾ, ਉਹ ਚਾਰਜ ਇਹ ਨਿਭਾਉਂਦੇ ਰਹੇ, ਉਹ ਸੇਵਾ ਨਿਭਾ ਰਹੇ ਨੇ ਅਜੇ ਵੀ। ਪਰ ਉਦੋਂ ਬਾਅਦ 10 ਤਰੀਕ ਨੂੰ, 10 ਮਾਰਚ ਦਾ ਦਿਨ ਰੱਖਿਆ ਸੀ, ਗਿਆਨੀ ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਇਹਨਾਂ ਨੂੰ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਦਾ ਤੇ ਕੇਸਗੜ੍ਹ ਸਾਹਿਬ ਦਾ ਜਥੇਦਾਰ ਲਾਉਣ ਦਾ ਫੈਸਲਾ ਜਿਹੜਾ ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਕੀਤਾ ਸੀ। ਤੇ ਇਹ ਇਲਜ਼ਾਮ ਲੱਗੇ ਕਿ ਜਥੇਦਾਰ ਕੁਲਦੀਪ ਸਿੰਘ ਨੂੰ ਜਿਹੜਾ ਟਾਈਮ ਦਿਨ ਨੂੰ ਰੱਖਿਆ ਸੀ, ਤਾਜ ਜਿਹੜੀ ਉਹਨਾਂ ਦੀ ਪੱਗਾਂ ਜਿਵੇਂ ਇੱਕ ਪੰਥਕ ਜਥੇਬੰਦੀਆਂ ਦਿੰਦੀਆਂ ਹੁੰਦੀਆਂ ਨੇ, ਪੰਥ ਸਾਰਾ ਸ਼ਾਮਲ ਹੁੰਦਾ ਉਸ ਸਾਰੇ ਮਾਹੌਲ ਦੇ ਵਿੱਚ, ਇੱਕ ਸੈਰੇਮਨੀ ਹੁੰਦੀ ਹੈ ਜਿਹਨੂੰ ਅਸੀਂ ਗੱਲ ਕਰਦੇ ਹਾਂ, ਦਸਤਾਰਬੰਦੀ ਕਹੋ ਉਹਨੂੰ ਚਾਹੇ, ਤੇ ਉਹ ਦਸਤਾਰਬੰਦੀ ਪਹਿਲਾਂ ਹੀ ਹੋ ਗਈ। ਇਹ ਇਲਜ਼ਾਮ ਵੀ ਲੱਗੇ ਕਿ ਉਹ ਰਾਤ ਦੇ ਹਨੇਰੇ 'ਚ ਜਾਂ ਸਵੇਰੇ ਬਹੁਤ ਤੜਕੇ ਜਿਹੜਾ ਲਾਤੇ, ਤੇ ਉਹਦੇ ਤੇ ਦਮਦਮੀ ਟਕਸਾਲ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ ਤੇ ਬਹੁਤ ਸਾਰੇ ਹੋਰ ਲੋਕਾਂ ਨੇ ਵਿਰੋਧ ਕੀਤਾ ਤੇ ਅੱਜ ਲਗਾਤਾਰ ਵਿਰੋਧ ਇਹ ਕਰਦੇ ਆ ਰਹੇ। ਬਲਕਿ ਦਮਦਮੀ ਟਕਸਾਲ ਨੇ ਤਾਂ ਧਰਨੇ ਵੀ ਦਿੱਤਾ, ਧਰਨਾ ਇੱਥੇ ਦਿੱਤਾ, ਫਿਰ ਅਲਟੀਮੇਟਮ ਦਿੱਤਾ, ਫਿਰ ਵੱਖ-ਵੱਖ ਉਹਨਾਂ ਦੇ ਵਿੱਚ ਐਡਜਸਟਮੈਂਟਾਂ ਚੱਲਦੀਆਂ ਰਹੀਆਂ। ਔਰ ਇੱਕ ਬੜਾ ਹਿੱਸਾ ਉਹਨਾਂ ਨੂੰ ਇਸ ਕਰਕੇ ਨਹੀਂ ਸੀ ਮੰਨ ਰਿਹਾ ਜਥੇਦਾਰ ਕਿ ਪਹਿਲਿਆਂ ਨੂੰ ਹਟਾਇਆ ਗਲਤ ਹੈ, ਪਹਿਲਾਂ ਪਹਿਲਿਆਂ ਨੂੰ ਮਾਨ ਸਨਮਾਨ ਨਾਲ ਲਿਆਓ, ਜੇ ਘਰ ਵੀ ਤੋਰਨਾ ਤਾਂ ਮਾਨ ਸਨਮਾਨ ਨਾਲ ਤੋਰੋ, ਤੇ ਜੇ ਸਿੱਖ ਜਿਹੜੀ ਮਰਿਆਦਾ, ਰਹਿਤ ਮਰਿਆਦਾ ਔਰ ਜਿਹੜੀ ਇੱਕ ਤਖਤਾਂ ਦੀ ਮਰਿਆਦਾ ਹੈ, ਜੇਕਰ ਉਹ ਫੋਲੋ ਜਥੇਦਾਰਾਂ ਦੀ ਨਿਯੁਕਤੀ ਦੇ ਵਿੱਚ ਨਹੀਂ ਕੀਤੀ ਜਾ ਰਹੀ ਤਾਂ ਫਿਰ ਉਹ ਹੋਰ ਮਾਮਲਿਆਂ ਦੇ ਵਿੱਚ ਕਿਵੇਂ ਕੀਤੀ ਜਾਊਗੀ? ਮਾਮਲੇ ਚੱਲੇ। ਫਿਰ ਜੂਨ 84 ਵੀ ਆਇਆ। ਜੂਨ 84 ਦੇ ਵਿੱਚ ਇਹ ਕੋਸ਼ਿਸ਼ ਸੀ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ, ਹਾਲਾਂਕਿ ਉੱਥੇ ਕੋਈ ਸੰਦੇਸ਼ ਕੌਮ ਦੇ ਨਾਂ ਦੇਣ ਦਾ ਪਹਿਲਾਂ ਤੋਂ ਕੋਈ ਰਵਾਇਤ ਨਹੀਂ ਹੈ ਉਸ ਪੱਧਰ ਤੇ, ਪਰ ਇਹ ਗੱਲ ਚਰਚਾ ਚ ਆਈ ਕਿ ਉਹ ਸੰਦੇਸ਼ ਦੇਣਗੇ, ਪਰ ਵਿੱਚ ਵਿਚਾਲਾ ਕਰਕੇ ਐਸਜੀਪੀਸੀ ਨੇ ਜਾਂ ਬਾਕੀ ਕੁਝ ਲੋਕਾਂ ਨੇ ਇਹ ਕਿਹਾ ਕਿ ਚਲੋ ਜਥੇਦਾਰ ਸਾਹਿਬ ਨਹੀਂ, ਉੱਥੇ ਇੱਕ ਸਾਰਿਆਂ ਨੂੰ ਬਿਠਾਇਆ ਗਿਆ ਤਾਂ ਇੱਕ ਰਾਹਤ ਭਰੀ ਗੱਲ ਇਹ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਦੇਖੋ ਸਾਰੇ ਸਹਿਮਤੀ ਨਾਲ 84 ਵਾਲੇ ਮਾਮਲੇ ਨੂੰ ਤੇ ਬੈਠ ਕੇ ਜੋ ਵੀ ਜਿਹੜੀ ਰਸਮ ਹੁੰਦੀ ਹੈ ਉਹਨੂੰ ਕਰਨ ਦੇ ਵਿੱਚ ਕਾਮਯਾਬ ਹੋਏ ਨੇ। ਇਹ ਸਾਰਾ ਪ੍ਰੋਸੈਸ ਚੱਲਦੇ ਚੱਲਦੇ ਇਹ ਵੀ ਸਭ ਦੇ ਸਾਹਮਣੇ ਆਇਆ ਕਿ ਜਦੋਂ ਗਿਆਨੀ ਰਘਬੀਰ ਸਿੰਘ ਨੇ ਲੰਮਾ ਸਮਾਂ ਜਥੇਦਾਰ ਗੜਗੱਜ ਨੂੰ ਪ੍ਰਵਾਨ ਨਹੀਂ ਕੀਤਾ, ਕਿਉਂਕਿ ਕਿਹਾ ਜਾਂਦਾ ਹੈ ਕਿ ਦਸਤਾਰਬੰਦੀ ਦੇ ਵਾਸਤੇ ਜਿਹੜੇ ਮੁੱਖ ਗ੍ਰੰਥੀ ਦਰਬਾਰ ਸਾਹਿਬ ਹੁੰਦੇ ਨੇ ਉਹਨਾਂ ਦੀ ਦਸਤਾਰ ਉਹਨਾਂ ਵੱਲੋਂ ਭੇਟ ਕੀਤੀ ਜਾਣੀ ਬੜੀ ਜ਼ਰੂਰੀ ਹੁੰਦੀ ਹੈ। ਉਹਨਾਂ ਨੇ ਗਿਆਨੀ ਗੜਗੱਜ ਨੂੰ ਦਸਤਾਰ ਨਹੀਂ ਦਿੱਤੀ ਸੀ, ਨਾ ਇਹਨਾਂ ਨੂੰ ਦਿੱਤੀ, ਨਾ ਉਹਨਾਂ ਵੱਲੋਂ ਇੱਕ ਹੋਰ ਜਿਹੜੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਲਾਏ ਗਏ ਲੇਟ ਜਾ ਕੇ ਟੇਕ ਸਿੰਘ ਧਨੌਲਾ ਉਹਨਾਂ ਨੂੰ ਦਿੱਤੀ। ਇਹ ਰਸਮ ਪੂਰੀ ਨਹੀਂ ਕੀਤੀ, ਨਾ ਨਿਹੰਗ ਸਿੰਘ ਜਥੇਬੰਦੀਆਂ ਨੇ ਨਾ ਬਾਕੀ ਦੀਆਂ ਨੇ। ਇਹ ਗੱਲ ਪਿਛਲੇ ਦਿਨਾਂ ਤੋਂ ਚੱਲਦੀ ਨਜ਼ਰ ਆ ਰਹੀ ਸੀ ਕਿ ਕੀ ਸਾਰੇ ਲੋਕ ਹੀ ਹੁਣ ਸਹਿਮਤ ਕਰ ਲਏ ਗਏ ਨੇ ਇੱਕ ਪ੍ਰੋਸੈਸ ਦੇ ਰਾਹੀਂ। ਮਤਲਬ ਲੋਕ ਸੰਗਤ ਇੱਕ ਅਲੱਗ ਚੀਜ਼ ਹੁੰਦੀ ਹੈ, ਜਥੇਬੰਦੀਆਂ ਦੇ ਆਗੂਆਂ ਦੀ ਗੱਲ ਮੇਨ ਚੀਜ਼ ਹੁੰਦੀ ਹੈ। ਔਰ ਜਿਹਦੇ 'ਚ ਕੁਝ ਦਿਨ ਪਹਿਲਾਂ ਹੀ SUKHBIR SINGH BADAL ਜਿਹੜੇ ਨਿਹੰਗ ਸਿੰਘ ਬੁੱਢਾ ਦਲ ਦੇ ਬਾਬਾ ਬਲਬੀਰ ਸਿੰਘ ਨੇ ਉਹਨਾਂ ਨਾਲ ਮੁਲਾਕਾਤ ਕਰਕੇ ਆਏ ਸੀ। ਕਿਹਾ ਜਾਂਦਾ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਦਮਦਮੀ ਟਕਸਾਲ ਦੇ ਮੁਖੀ ਉਹਨਾਂ ਨਾਲ ਕਾਫੀ ਜ਼ਿਆਦਾ ਨੇੜਤਾ ਹੈ ਔਰ ਜੋ ਉਹ ਆਪਸ ਦੇ ਵਿੱਚ ਗੱਲਬਾਤ ਬੜੇ ਕਰਦੇ ਰਹਿੰਦੇ ਨੇ, ਤੇ ਉਹਨਾਂ ਨੇ ਕੀ ਮਾਮਲਾ ਇਹ ਨਿਬੇੜ ਲਿਆ ਸੀ ਉਸ ਤਰੀਕੇ ਦੇ ਨਾਲ, ਜਦੋਂ ਉਹਨਾਂ ਨੇ ਇੱਕ ਅਲਟੀਮੇਟਮ ਜਾਂ ਦੇ ਕੇ ਮੁੜ ਕੇ ਕੋਈ ਗੱਲ ਨੂੰ ਆਈ ਗਈ ਕਰਤਾ ਸੀ ਕਿਸੇ ਵੀ ਰੂਪ ਦੇ ਵਿੱਚ। ਤੇ ਇਸੇ ਢੰਗ ਦੇ ਨਾਲ ਜਿਹੜੀਆਂ ਹੋਰ ਜਥੇਬੰਦੀਆਂ ਸੀ ਕੁਝ, ਉਹਨਾਂ ਨੂੰ ਵੀ ਨਾਲ ਲਾ ਲਿਆ ਗਿਆ। ਤੇ ਅੱਜ ਜਦੋਂ ਜਥੇਦਾਰ ਸਾਹਿਬ ਨੇ ਸੰਦੇਸ਼ ਦਿੱਤਾ ਤਾਂ ਉਸ ਸਮੇਂ ਇੱਕ ਇਕੱਠ ਨਜ਼ਰ ਆਇਆ ਇਸ ਪੱਧਰ ਦਾ ਕਿ ਗਿਆਨੀ ਹਟਾਏ ਗਏ, ਇੱਕ ਲੈਵਲ ਦਾ ਇਲਜ਼ਾਮ ਲਾ ਕੇ ਹਟਾਏ ਗਏ ਗਿਆਨੀ ਸੁਲਤਾਨ ਸਿੰਘ ਸਟੇਜ ਸਕੱਤਰ ਦੀ ਭੂਮਿਕਾ ਨਿਭਾਉਂਦੇ ਨਜ਼ਰ ਆਏ, ਜਿਹੜੇ ਦਰਬਾਰ ਸਾਹਿਬ ਦੇ ਗ੍ਰੰਥੀ ਨੇ। ਤੇ ਉਹਨਾਂ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਉਸੇ ਹੀ ਤਖਤ ਸਾਹਿਬ ਦੀ ਫਸੀਲ ਤੋਂ ਗੁਰਮਤਿ ਵਿਚਾਰ ਚਰਚਾ ਦੇ ਨਾਮ ਦੇ ਉੱਤੇ ਜਥੇਦਾਰ ਅਕਾਲ ਤਖਤ ਤੋਂ ਪਹਿਲਾਂ ਸੰਬੋਧਨ ਕਰਦੇ ਨਜ਼ਰ ਆਏ, ਜਿਨ੍ਹਾਂ ਨੇ ਉਹ ਡਿਟੇਲ ਦਿੱਤੀ ਵੀ ਕਿਸ ਢੰਗ ਦੇ ਨਾਲ ਗੁਰੂ ਸਾਹਿਬ ਨੂੰ ਗੱਲ ਕੀਤੀ ਗਈ, ਲਿਆਂਦਾ ਗਿਆ, ਗਵਾਲੀਅਰ ਦੇ ਕਿਲ੍ਹੇ ਤੋਂ ਵਾਪਸ ਆਏ, ਉਹ ਸਾਰੀ ਕੁਝ ਗੱਲ ਕੀਤਾ ਗਿਆ। ਪਰ ਇਹ ਗੱਲਾਂ ਇਹ ਤੋਂ ਪਹਿਲਾਂ ਚੱਲੀਆਂ ਸੀ। ਇਹ ਗੱਲਾਂ ਇਸ ਰੂਪ ਦੇ ਵਿੱਚ ਵੀ ਚੱਲੀਆਂ ਸੀ ਕਿ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੇ ਘਰ ਚਲੇ ਜਾਂਦੇ ਨੇ, ਪਹਿਲਾਂ ਦਰਬਾਰ ਸਾਹਿਬ ਚਲੇ ਜਾਂਦੇ ਨੇ, ਉੱਥੇ ਉਹਨਾਂ ਨੂੰ ਸਰੋਪਾ ਦੇਣ ਦੀ ਗੱਲ, ਫਿਰ ਇਹਨਾਂ ਦੇ ਘਰ ਚਲੇ ਜਾਂਦੇ ਨੇ, ਤਾਂ ਗਿਆਨੀ ਰਘਬੀਰ ਸਿੰਘ ਦੇ ਪੱਖ ਤੋਂ ਇਹ ਗੱਲਾਂ ਆਈਆਂ ਸੀ ਵੀ ਜੇ ਕੋਈ ਘਰ ਆ ਹੀ ਜਾਵੇ ਤਾਂ ਤੁਸੀਂ ਰੋਕ ਸੋਕ ਨਹੀਂ ਸਕਦੇ ਹੋ, ਉੱਥੇ ਥੋੜੀ ਵਿਤਕਰਾ ਕਰ ਸਕਦੇ ਹੋ, ਜੇ ਦਰਬਾਰ ਸਾਹਿਬ ਆਵੇ। ਜਦੋਂ ਗੱਲ ਕਰਦੇ ਸੀ ਕਿ ਨਹੀਂ, ਇਹ ਕੁਝ ਪੱਕ ਰਿਹਾ, ਕੁਝ ਨਾ ਕੁਝ ਸਹਿਮਤੀਆਂ ਹੋ ਰਹੀਆਂ ਨੇ। ਕੀ ਇਹ ਸਹਿਮਤੀਆਂ ਇਸ ਕਰਕੇ ਹੋਈਆਂ ਕਿ ਗਿਆਨੀ ਰਘਬੀਰ ਸਿੰਘ ਦਾ ਜਦੋਂ ਉਹਨਾਂ ਨੂੰ ਇਹ ਡਰ ਪੈਦਾ ਹੋਇਆ ਕਿ ਮੁੱਖ ਗ੍ਰੰਥੀ ਦਰਬਾਰ ਸਾਹਿਬ ਦਾ ਅਹੁਦਾ ਵੀ ਲਿਆ ਜਾ ਸਕਦਾ, ਜਦੋਂ ਹਾਈ ਕੋਰਟ ਚਲੇ ਗਏ ਸੀ ਇਸ ਡਰ ਦੇ ਵਿੱਚੋਂ, ਫਿਰ ਕਾਫੀ ਜ਼ਿਆਦਾ ਐਕਟੀਵਿਟੀ ਹੋਈ ਹਾਈ ਕੋਰਟ ਚੋਂ। ਉਹਨਾਂ ਨੇ ਕੌਮ ਦੇ ਨਾਂ ਇੱਕ ਬਿਆਨ ਜਾਰੀ ਕਰਦਿਆਂ ਇਹ ਕਹਿਤਾ ਸੀ ਕਿ ਮੈਂ ਉਹ ਵਾਪਸ ਲੈ ਰਿਹਾ। ਤੇ ਕੀ ਇਹ ਸਹਿਮਤੀ ਉਦੋਂ ਹੋ ਗਈ ਸੀ ਕਿ ਤੁਹਾਡਾ ਹੈੱਡ ਗ੍ਰੰਥੀ ਦਾ ਅਹੁਦਾ ਬਰਕਰਾਰ ਰੱਖਿਆ ਜਾਏਗਾ, ਪਰ ਤੁਸੀਂ ਕਿਤੇ ਨਾ ਕਿਤੇ ਇੱਧਰ ਸਮਝੌਤਾ ਵੀ ਕਰੋ ਨਾਲ ਦੀ ਨਾਲ? ਤੇ ਉਦੋਂ ਤੋਂ ਚੱਲਦਾ ਚੱਲਦਾ ਫਿਰ ਇੱਕ ਮਾਹੌਲ ਬਣਿਆ। ਅੱਜ ਜਦੋਂ ਫਿਰ ਉਹ ਬੋਲ ਰਹੇ ਸੀ ਉੱਥੇ, ਉਹਨਾਂ ਦੇ ਨਾਲ ਨਾਲ ਬਾਬਾ ਬਲਬੀਰ ਸਿੰਘ ਨਿਹੰਗ ਮੁਖੀ ਵੀ ਬੈਠੇ ਹੋਏ ਸੀ ਔਰ ਸਟੇਜ ਸਕੱਤਰ ਦੇ ਤੌਰ ਤੇ ਗਿਆਨੀ ਸੁਲਤਾਨ ਸਿੰਘ ਨੇ ਕਿਹਾ ਕਿ ਦਮਦਮੀ ਟਕਸਾਲ ਦੇ ਵੀ ਬੈਠੇ ਹੋਏ ਨੇ, ਤਰਨਾ ਦਲ ਦੇ ਵੀ ਬੈਠੇ ਹੋਏ ਨੇ, ਹੋਰ ਬਿਧੀ ਚੰਦੀਆਂ ਦੇ ਨਾਲ ਜਿਹੜੀ ਜੁੜਿਆ ਹੋਇਆ ਪੰਥ ਹੈ ਉਹ ਵੀ ਬੈਠੇ ਹੋਏ ਨੇ, ਜਿਹੜੇ ਉਹਨਾਂ ਦੀ ਸੰਗ ਉਹਨਾਂ ਦੇ ਮੇਨ ਜਿਹੜੇ ਨੁਮਾਇੰਦੇ ਨੇ, ਔਰ ਹਰਜਿੰਦਰ ਸਿੰਘ ਧਾਮੀ ਤਾਂ ਬੈਠੇ ਹੀ ਹੋਏ ਨੇ। ਕਾਫੀ ਦੇਰ ਤੱਕ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਹੜੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉਹਨਾਂ ਨੇ ਵੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨਾਲ ਤਾਲਮੇਲ ਨਹੀਂ ਸੀ ਦਿਖਾਇਆ, ਉਹ ਅਲੱਗ ਤਰ੍ਹਾਂ ਚੱਲਦੇ ਦਿਖਾਈ ਦੇ ਰਹੇ ਸੀ। ਹੁਣ ਇਹ ਕੀ ਸਾਰੇ ਇੱਕ ਮੰਚ ਤੇ ਆ ਗਏ ਨੇ? ਇਹਦਾ ਮਤਲਬ ਇਹੋ ਜਿਹੇ ਸਾਰੇ ਬੰਦੇ, ਜਾਂ ਕੋਈ ਅਜੇ ਵੀ ਇਹਨਾਂ ਜਥੇਬੰਦੀਆਂ ਦੇ ਵਿੱਚੋਂ ਕੋਈ ਬਾਹਰ ਨਜ਼ਰ ਆਊਗਾ ਜਾਂ ਵੱਖ-ਵੱਖ ਕਹਿਣਗੇ? ਇਹ ਗੱਲਾਂ ਆਟੋਮੈਟਿਕਲੀ ਇਹ ਨੇ ਕਿ ਉਹਦਾ ਕਿਹੜਾ ਤਰੀਕਾ ਹੋਇਆ, ਕਿਹੜੀ ਗੱਲ ਦੇ ਨਾਲ, ਕੀ ਹੁਣ ਮਰਿਆਦਾ ਠੀਕ ਹੋ ਗਈ ਹੈ? ਕੀ ਉਹ ਮਰਿਆਦਾ ਬਾਰੇ ਕਿਸੇ ਨੇ ਮਾਫੀ ਮੰਗ ਲਈ ਸੀ ਕਿ ਗਲਤੀਆਂ ਹੋਈਆਂ ਸੀ? ਕੀ ਹੁਣ ਉਹ ਜਥੇਦਾਰਾਂ ਨੂੰ ਲਾਉਣ ਤੇ ਜਿਹੜਾ ਹਟਾਉਣ ਦੇ ਲਈ ਇੱਕ ਕਮੇਟੀ ਬਣੀ ਸੀ, ਉਹ ਕਮੇਟੀ ਨੇ ਕੋਈ ਟਾਈਮ ਬਾਉਂਡ ਫੈਸਲਾ ਕਰਨਾ ਸੀ? ਕਿ ਕੇਵਲ ਉਸ ਮਾਮਲੇ ਨੂੰ ਸੁਸਤ ਪਾਉਣ ਦੇ ਲਈ ਹੀ ਉਹ ਕਮੇਟੀ ਬਣੀ ਸੀ ਤੇ ਕਮੇਟੀ ਆਪਣਾ ਕੰਮ ਕਰ ਰਹੀ ਹੈ, ਬਸ ਉਸੇ ਤਰੀਕੇ ਦੇ ਨਾਲ ਲਟਕ ਗਿਆ? ਬਾਰ-ਬਾਰ ਕਮੇਟੀਆਂ ਬਣੀਆਂ ਨੇ, ਦੁਬਾਰਾ ਫੇਰ ਕਮੇਟੀ ਬਣ ਗਈ ਸੀ। ਹੁਣ ਮਾਮਲਾ ਜੈਸੇ ਥੇ ਉੱਥੇ ਹੀ ਰਹਿ ਜਾਊਗਾ ਤੇ ਜਿਹੜੇ ਜਥੇਦਾਰਾਂ ਦੇ ਟੋਟਲ ਦੇ ਮਾਮਲੇ ਸੀਗੇ, ਜਿਹੜੇ ਨਾ ਕਾਬਲ ਕਹਿ ਕੇ ਹਟਾਏ ਗਏ ਜਥੇਦਾਰ, ਜਦੋਂ ਉਹ ਉੱਥੇ ਬੋਲਦੇ ਨੇ ਉਸੇ ਤਰੀਕੇ ਦੇ ਨਾਲ, ਤਾਂ ਉਹਨਾਂ ਨੇ ਜਥੇਦਾਰ ਨੂੰ ਇੱਕ ਲੈਵਲ ਦੀ ਮਾਨਤਾ ਦੇਤੀ। ਜਾਂ ਕੋਈ ਦਿਨ ਇਹੋ ਜਿਹਾ ਆਏਗਾ ਕਿ ਹੁਣ ਕੋਈ ਦਸਤਾਰਬੰਦੀ ਦੀ ਕੋਈ ਲੋੜ ਬਚੀ ਨਹੀਂ, ਹੁਣ ਤਾਂ ਫਿਰ ਉਹ ਦਸਤਾਰਬੰਦੀ ਆਟੋਮੈਟਿਕਲੀ ਹੋ ਗਈ ਜਦੋਂ ਉਸ ਫੰਕਸ਼ਨ ਦੇ ਵਿੱਚ ਜਿੱਥੇ ਜਥੇਦਾਰ ਸਾਹਿਬ ਸੰਦੇਸ਼ ਦੇ ਰਹੇ ਨੇ, ਉਹਦੇ 'ਚ ਸਾਰੇ ਆ ਗਏ ਨੇ। ਇਹ ਪਾਸਾ 6 ਮਹੀਨੇ ਦੇ ਵਿੱਚ ਪਲਟਿਆ। 6 ਮਹੀਨੇ ਦੇ ਵਿੱਚ ਕਿਸ ਤਰ੍ਹਾਂ ਇਹ ਇੱਕ ਸਹਿਮਤੀ ਤੇ ਪਹੁੰਚੀਆਂ ਵੱਖ-ਵੱਖ ਧਿਰਾਂ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਦੇਖਣ ਵਾਲੀ ਚੀਜ਼ ਹੈ। ਜਾਂ ਉਹ ਆਪਣੇ ਆਪ ਲੋਕਾਂ ਦੇ ਸਾਹਮਣੇ ਆਪੋ ਆਪਣਾ ਸਪਸ਼ਟੀਕਰਨ ਦੇਣਗੇ, ਜਾਂ ਹੌਲੀ-ਹੌਲੀ ਚੱਲਦੇ ਚੱਲਦੇ ਕੋਈ ਨਾ ਕੋਈ ਚੀਜ਼ਾਂ ਹੋਰ ਬਾਹਰ ਆਉਣਗੀਆਂ ਇਸ ਮਾਮਲੇ 'ਚ। ਖੈਰ, ਇਹ ਮਾਮਲਾ ਜਥੇਬੰਦਕ ਮਾਮਲੇ ਨੇ, ਕੌਣ ਸੁਪਰੀਮ ਹੈ, ਕੌਣ ਨਹੀਂ, ਜਿਹਦੇ ਤੇ ਜਥੇਦਾਰ ਅਕਾਲ ਤਖਤ ਹੁੰਦੇ ਆ। ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਜਥੇਦਾਰਾਂ ਦੇ ਖਿਲਾਫ ਜਿਹੜਾ ਵੀ ਫੈਸਲਾ ਹੋਏ, ਉਹ ਅਕਾਲ ਤਖਤ ਨੂੰ ਸੌਂਪ ਦੇਣਾ ਚਾਹੀਦਾ, ਅਕਾਲ ਤਖਤ ਉਹਦੇ ਤੇ ਫੈਸਲਾ ਕਰੇਗਾ। ਹੁਣ ਲੋੜ ਨਹੀਂ ਰਹੀ, ਐਸਜੀਪੀਸੀ ਦੀ ਅੰਤਰਿਮ ਕਮੇਟੀ ਉਹ ਕਰ ਦਿਆ ਕਰੇਗੀ। ਐਸਜੀਪੀਸੀ ਦੀ ਬਣਾਈ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜੋ ਵੀ ਕਰਤਾ, ਉਹ ਮਾਨਤਾ ਪ੍ਰਾਪਤ ਹੋ ਗਿਆ। ਇਹ ਸਾਰੇ ਸਵਾਲ ਤਾਂ ਖੜੇ ਹੀ ਨੇ ਅਜੇ ਪੰਥ ਦੇ ਵਿਚਾਰ ਦੇ ਲਈ ਤੇ ਉਹ ਸਾਰੇ ਮਾਮਲੇ ਦੇ ਵਿੱਚ ਜਿਹੜੇ ਚੱਲਦੇ ਰਹਿਣਗੇ ਆਉਣ ਵਾਲੇ ਸਮੇਂ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਜਿਹੜਾ ਕੌਮ ਦੇ ਨਾਂ ਸੰਦੇਸ਼ ਦਿੱਤਾ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਉਹਦੇ 'ਚ ਕਈ ਵੱਡੇ ਸਵਾਲ ਉਠਾਏ ਨੇ, ਜਿਹੜੇ ਸਵਾਲ ਇਹਦਾ ਮਤਲਬ ਕੁਝ ਪੰਥਕ ਰਾਜਨੀਤੀ ਨੂੰ ਵੀ ਅੱਗੇ ਵਧਾਉਣ ਦੀ ਗੱਲ ਕਰਦੇ ਨੇ ਤੇ ਉਹ ਸਾਰੇ ਮਾਮਲੇ ਨੂੰ ਇੱਕ ਨਜ਼ਰੀਆ ਵੀ ਦਿੰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹ ਸਵਾਲ ਕੀ ਨੇ? ਪਹਿਲੀ ਗੱਲ ਤਾਂ ਇਹ ਸੀ, ਉਹਨਾਂ ਨੇ ਬੋਲਿਆ ਗਵਰਨਮੈਂਟ ਆਫ ਇੰਡੀਆ ਨੂੰ ਦੁਬਾਰਾ ਕਿ ਗੁਰੂ ਨਾਨਕ ਸਾਹਿਬ ਦੇ 550 ਸਾਲਾਂ ਤੇ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਸ ਨੋਟੀਫਿਕੇਸ਼ਨ ਨੂੰ ਲਾਗੂ ਕਰੋ। ਕਿਉਂ? ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਵੀ ਮਨਾਇਆ ਜਾ ਰਿਹਾ ਔਰ ਕੌਮ ਜਾਂ ਗੁਰੂ ਦਾ ਬੰਦੀ ਛੋੜ ਦਿਵਸ ਹੈ। ਖਾਲਸਾ ਪੰਥ ਦਾ ਕਿਸੇ ਨਾਲ ਕੋਈ ਟਕਰਾਅ ਨਹੀਂ, ਕੋਈ ਦੁਸ਼ਮਣੀ ਨਹੀਂ ਔਰ ਇਹ ਸਾਰਿਆਂ ਨੂੰ ਗਲ ਨਾਲ ਲਾਉਂਦਾ ਤੇ ਹਰ ਇੱਕ ਦੇ ਗੱਲ ਕਰਦਾ ਉਸ ਲੈਵਲ ਦੇ ਉੱਤੇ। ਜਦੋਂ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਮਨਾ ਰਹੇ ਹੋ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਦੇ ਜਿਹੜੀਆਂ ਕੁਰਬਾਨੀਆਂ ਨੇ, ਤਾਂ ਉਦੋਂ ਮਜਲੂਮ ਧਿਰ ਨਾਲ ਖੜੇ ਸੀ ਗੁਰੂ। ਅੱਜ ਦੀ ਮਜਲੂਮ ਧਿਰਾਂ ਕਿਹੜੀਆਂ ਨੇ? ਗੱਲ ਇਹਦੀ ਵੀ ਸੰਕੇਤਾਂ 'ਚ ਜਥੇਦਾਰ ਸਾਹਿਬ ਨੇ ਕੀਤੀ ਕਿ ਜਿੰਨੀਆਂ ਵੀ ਘੱਟ ਗਿਣਤੀਆਂ ਨੇ, ਜਿੰਨੇ ਵੀ ਬਲਹੀਨ ਲੋਕ ਨੇ ਹੋਰ, ਉਹਨਾਂ ਨਾਲ ਹੁਕਮਰਾਨ ਕਿਵੇਂ ਕਰ ਰਹੇ ਨੇ, ਤੇ ਇਹ ਜੇ ਗੁਰੂ ਦੇ ਆਸ਼ੇ ਮੁਤਾਬਕ ਅੱਗੇ ਵਧਣਾ ਤਾਂ ਇਹਨਾਂ ਸਾਰੀਆਂ ਗੱਲਾਂ ਦੇ ਖਿਲਾਫ ਸਟੈਂਡ ਲੈਣਾ ਪਏਗਾ। ਜਿਹੜੀਆਂ ਚੀਜ਼ਾਂ ਚਾਹੇ ਸੰਸਾਰ 'ਚ ਵਾਪਰ ਰਹੀਆਂ ਨੇ, ਚਾਹੇ ਦੇਸ਼ 'ਚ ਵਾਪਰ ਰਹੀਆਂ ਨੇ, ਉਹਨਾਂ ਨੇ ਗੱਲ ਸਿੱਖੀ ਦੀ ਹੋਂਦ ਦੇ ਨਾਲ ਜੋੜ ਕੇ ਵੀ ਕੀਤੀ ਹੈ ਕਿ ਬਹੁਤ ਥਾਵਾਂ ਤੇ ਕਕਾਰਾਂ ਦਾ ਸਵਾਲ, ਕੜਿਆਂ ਦਾ ਸਵਾਲ, ਕਦੇ ਜਦੋਂ ਵੀ ਕੋਈ ਪ੍ਰੀਖਿਆ ਕੇਂਦਰ ਹੁੰਦੇ ਨੇ ਉਹਨਾਂ ਚੋਂ ਲਹਾ ਦਿੱਤਾ ਜਾਂਦਾ, ਕਦੇ ਕੁਝ ਹੋਰ ਕਰ ਦਿੱਤਾ ਜਾਂਦਾ। ਇਹ ਸਾਰਿਆਂ ਨੂੰ ਗੱਲ ਉਸ ਰੂਪ ਤੇ ਕਰਨ ਵਾਲੀ ਹੈ। ਨਾਲ ਉਹਨਾਂ ਨੇ ਇਹ ਗੱਲ ਵੀ ਕੀਤੀ ਕਿ ਸਿੱਖੀ ਜਦੋਂ ਕਿਸੇ ਨਾਲ ਵਿਰੋਧ ਨਹੀਂ ਕਰਦੀ ਤਾਂ ਆਉਂਦਿਆਂ ਨੂੰ ਉਹ ਗੱਲ ਕਲਾਵੇ ਨਾਲ ਲਾਉਂਦੀ ਹੈ। ਸ਼ਰਨ ਚ ਆਏ ਨੂੰ ਦੇਗ ਪੱਕੀ ਤੇ ਜਿਹੜਾ ਚੜ੍ਹ ਕੇ ਆਉਂਦਾ ਉਹਦੇ ਲਈ ਤੇਗ ਪੱਕੀ। ਤੇ ਇਹਦਾ ਮਤਲਬ ਇਹ ਇੱਕ ਵਿਲੱਖਣ ਪਛਾਣ ਹੈ ਤੇ ਜਿਹੜੀ ਪਛਾਣ ਨੂੰ ਉਸ ਰੂਪ ਦੇ ਵਿੱਚ ਅੱਗੇ ਤੋਰਨ ਦਾ ਸਵਾਲ ਹੈ। ਤੇ ਇਸੇ ਲਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਕਮਿਊਟ ਕਰਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰਿਹਾ ਕਰਨ ਦੀ ਗੱਲ ਹੈ। ਇਹ ਸੰਦੇਸ਼ ਉਹਨਾਂ ਨੇ ਦਿੱਤਾ ਤੇ ਨਾਲ ਇੱਕ ਆਦੇਸ਼ ਕੀਤਾ ਹੈ ਸਿੱਖ ਕੌਮ ਨੂੰ, ਦੁਨੀਆ ਭਰ ਦੇ ਵਿੱਚ ਵਸਦੀ ਨੂੰ, ਕਿ ਉਹ ਆਪੋ ਆਪਣੇ ਨੇੜਲੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਰਾਜੋਆਣਾ ਉਹਨਾਂ ਦੀ ਫਾਂਸੀ ਦੀ ਸਜ਼ਾ ਹਟਾ ਕੇ ਰਿਹਾਈ ਲਈ ਉਹਨਾਂ ਲਈ ਅਰਦਾਸਾਂ ਕਰਨ। ਹਾਲਾਂਕਿ ਉਹਨਾਂ ਨੇ ਟਾਈਮ ਬਾਉਂਡ ਨਹੀਂ ਕੋਈ ਕੀਤਾ, ਪਰ ਇਹ ਆਦੇਸ਼ ਦੇ ਰੂਪ 'ਚ ਉਹਨਾਂ ਨੇ ਬੋਲਿਆ ਸ਼ਬਦ ਕਿ ਸਿੱਖ ਕੌਮ ਨੂੰ ਇਹ ਆਦੇਸ਼ ਕੀਤਾ ਜਾਂਦਾ ਕਿ ਉਹ ਵੱਖ-ਵੱਖ ਕੌਮਾਂ ਦੇ ਵਿੱਚ ਵੱਖ-ਵੱਖ ਗੱਲ ਕਰਨ। ਇੱਕ ਗੱਲ ਹੋਰ ਜਿਹੜੀ ਗਵਰਨਮੈਂਟ ਆਫ ਇੰਡੀਆ ਜਾਂ ਬਾਕੀ ਦੇ ਹੁਕਮਰਾਨਾਂ ਨਾਲ ਤਾਲਮੇਲ ਤੋਂ ਅਲੱਗ ਗੱਲ ਹੈ, ਉਹ ਹੋਰ ਤਰ੍ਹਾਂ ਦੀ ਸੋਚਦੀ ਹੈ। ਸੋਚ 'ਚ ਵਖਰੇਵਾਂ ਕਿਵੇਂ ਹੈ ਪੰਜਾਬ ਦੀ 'ਚ, ਪੰਥ ਦੀ 'ਚ ਤੇ ਹੁਕਮਰਾਨਾਂ ਦੇ ਵਿੱਚ। ਉਹਨਾਂ ਨੇ ਇਹ ਕਿਹਾ ਕਿ 550 ਸਾਲਾਂ ਤੇ ਗੁਰੂ ਨਾਨਕ ਸਾਹਿਬ ਦੇ ਕਿਰਪਾ ਦੇ ਨਾਲ ਜਿਹੜਾ ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹਿਆ ਸੀ, ਉਹ ਬੰਦ ਕਰ ਦਿੱਤਾ ਗਿਆ, ਉਹਨੂੰ ਤੁਰੰਤ ਖੋਲ੍ਹਿਆ ਜਾਣਾ ਚਾਹੀਦਾ।
ਤੇ ਦੂਜੀ ਗੱਲ ਨਾਲ ਉਹਨਾਂ ਨੇ ਇਹ ਕਹੀ ਕਿ ਟੋਟਲ ਖਾਲਸਾ ਪੰਥ ਇਹ ਚਾਹੁੰਦਾ ਹੈ ਕਿ ਦੋਨਾਂ ਦੇਸ਼ਾਂ ਦੇ ਵਿੱਚ ਸਦਭਾਵਨਾ ਤੇ ਪ੍ਰੇਮ ਦਾ ਮਾਹੌਲ ਜਿਹੜਾ ਉਹ ਤਿਆਰ ਹੋਣਾ ਚਾਹੀਦਾ, ਤਾਂ ਕਿ ਜਿੰਨੇ ਵੀ ਦਰਸ਼ਨ ਦੀਦਾਰ ਦੇ ਮਾਮਲੇ ਨੇ ਪੰਥ ਦੇ, ਨਨਕਾਣਾ ਸਾਹਿਬ ਹੈ, ਹੋਰ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਨੇ, ਕਿਤੇ ਕੋਈ ਪ੍ਰੋਬਲਮ ਨਾ ਆਵੇ ਇਸ ਲੈਵਲ ਦੀ। ਤੇ ਦੂਜੇ ਪਾਸੇ ਆਪਰੇਸ਼ਨ ਸੰਧੂਰ ਹੈ, ਸਸਪੈਂਡਡ ਮੋਡ 'ਚ ਹੈ, ਜਿਹੜੇ ਲੜਾਈ ਦੇ ਫਰੰਟ ਤੇ ਇੱਕ ਗੱਲ ਹੈ। ਇਹ ਗੱਲ ਉਸ ਨਾਲ ਜੁੜਦੀ ਹੈ ਕਿ ਪੰਥ ਤੇ ਪੰਜਾਬ, ਉਹਨੂੰ ਪਤਾ ਹੈ ਕਿ ਜਦੋਂ ਵੀ ਲੜਾਈ ਲੱਗਦੀ ਹੈ ਦੇਸ਼ਾਂ ਦੇ ਵਿੱਚ ਤਾਂ ਇਹ ਏਰੀਆ ਜਿਹੜਾ ਬਾਰਡਰ ਦਾ ਸਭ ਤੋਂ ਜ਼ਿਆਦਾ ਨੁਕਸਾਨਿਆ ਜਾਂਦਾ ਹੈ ਹਮੇਸ਼ਾ ਹੀ। ਇਸੇ ਕਰਕੇ ਪਿਛਲੀ ਲੜਾਈ ਦੇ ਦੌਰਾਨ ਵੀ ਇੱਕ ਮਾਈਂਡ ਸੈਟ ਅਲੱਗ ਟਾਈਪ ਦਾ ਦਿਖਾਈ ਦਿੱਤਾ ਸੀ ਇਸ ਖੇਤਰ ਦੇ ਵਿੱਚ, ਜਿਹਦੇ ਤੋਂ ਕਿਹਾ ਜਾਂਦਾ ਕਿ ਗਵਰਨਮੈਂਟ ਆਫ ਇੰਡੀਆ ਵੀ ਇੱਕ ਲੈਵਲ ਤੇ ਪਰੇਸ਼ਾਨ ਸੀਗੀ ਕਿ ਕੀ ਕੀਤਾ ਜਾ ਰਿਹਾ, ਕੀ ਨਹੀਂ ਕੀਤਾ ਜਾ ਰਿਹਾ ਉਸ ਲੈਵਲ ਦੇ ਉੱਤੇ ਜਾ ਕੇ। ਇਸ ਲਈ ਉਹ ਜਿਹੜਾ ਇੱਕ ਐਂਗਲ ਹੈ ਕਿ ਦੋ ਦੇਸ਼ਾਂ ਦੇ ਵਿੱਚ ਦੋਸਤੀ ਦਾ ਸਵਾਲ ਹੈ, ਉਦੋਂ ਅੱਗੇ ਫਿਰ ਕਈ ਮੰਗਾਂ ਉੱਠਦੀਆਂ ਨੇ ਕਿ ਵਾਹਗਾ ਬਾਰਡਰ ਖੋਲ੍ਹਣ ਦਾ, ਵਪਾਰ ਦੇ ਸਵਾਲ, ਜੇ ਵੋ, ਇਹ ਸਾਰੀਆਂ ਚੀਜ਼ਾਂ ਇੱਕ ਪੂਰੀ ਤਰ੍ਹਾਂ ਸਿਆਸਤ ਦੇ ਤੌਰ ਦੇ ਉੱਤੇ ਵੀ। ਔਰ ਜਥੇਦਾਰ ਸਾਹਿਬ ਨੇ ਇਹ ਗੱਲ ਕੀਤੀ ਹੈ ਕਿ ਸਿੱਖਾਂ ਨੂੰ ਕੇਵਲ ਧਾਰਮਿਕ ਪੱਖ ਤੋਂ ਹੀ ਨਹੀਂ, ਸਿਆਸੀ ਤੌਰ ਦੇ ਉੱਤੇ ਵੀ ਮਜ਼ਬੂਤ ਹੋਣਾ ਪਏਗਾ। ਉਹ ਕਿਹੜੀਆਂ ਗੱਲਾਂ ਨੇ ਕਿ ਐਡੇ ਕਿੱਡੇ ਕੁ ਵਖਰੇਵੇਂ ਹੁੰਦੇ ਨੇ ਕਿ ਵਖਰੇਵੇਂ ਦੂਰ ਨਾ ਕੀਤੇ ਜਾ ਸਕਣ ਤੇ ਸਾਂਝੇ ਤੌਰ ਤੇ ਪੋਲੀਟੀਕਲ ਲੜਾਈ ਨਾ ਲੜੀ ਜਾ ਸਕੇ। ਹੁਣ ਇਹ ਕੀ ਹੈ ਤੇ ਕਿਸ ਤਰੀਕੇ ਦੇ ਨਾਲ ਹੋਏਗਾ, ਕਿਹੜੇ ਸਿਧਾਂਤਕ ਪਹਿਲੂ ਹੋਣਗੇ, ਕਿਹੜੀਆਂ ਗੱਲਾਂ ਹੋਣਗੀਆਂ, ਉਹਨਾਂ ਨੇ ਕੋਈ ਇਹਦੇ ਤੇ ਤਾਂ ਨਹੀਂ ਕੀਤਾ, ਨਾ ਕੋਈ ਇਹਦੋਂ ਪਹਿਲਾਂ ਵਾਲੀ ਕਿਸੇ ਇਹਦੇ ਤੇ ਕੋਈ ਗੱਲ ਕੀਤੀ ਹੈ ਕਿ ਪੰਥ ਦੇ ਇਹ ਵਖਰੇਵੇਂ ਜਿਹੜੇ ਖਾਸ ਤੌਰ ਤੇ 2 ਦਸੰਬਰ ਤੋਂ ਬਾਅਦ ਪੈਦਾ ਹੋਏ ਨੇ, ਇਹਨਾਂ ਤੇ ਨਹੀਂ। ਉਹਨਾਂ ਨੇ ਲਿਖਤੀ ਭਾਸ਼ਣ ਜਿਹੜਾ ਸੰਦੇਸ਼ ਪੜ੍ਹਿਆ ਆਪਣਾ, ਤੇ ਉਹ ਲਿਖਤੀ ਸੰਦੇਸ਼ ਹੀ ਨਾਰਮਲੀ ਜਿਹੜੇ ਵੱਡੇ ਪੱਧਰ ਦੇ ਉੱਤੇ ਜਦੋਂ ਕੋਈ ਗੱਲ ਕਰਨੀ ਹੁੰਦੀ ਹੈ ਕਿ ਬਿੰਦੀ ਕੌਮਾ ਵੀ ਇੱਧਰ ਉੱਧਰ ਨੇ, ਦਾ ਮਤਲਬ ਬਹੁਤ ਸੋਚ ਸਮਝ ਕੇ ਇੱਕ ਲਿਖਤ ਹੁੰਦੀ ਹੈ ਜਿਹਨੂੰ ਪ੍ਰਵਾਨ ਕੀਤਾ ਜਾਂਦਾ ਤੇ ਜਿਹੜੀ ਤੁਸੀਂ ਪੜ੍ਹਦੇ ਹੋ ਕੌਮ ਦੇ ਨਾਲ ਨਾ, ਉਹ ਉਸ ਲੈਵਲ ਦੀ ਗੱਲ ਹੁੰਦੀ ਹੈ। ਖੈਰ, ਅੱਜ ਤੋਂ ਕੁਝ ਪੱਖ ਵੀ ਸਿਆਸੀ ਧਾਰਮਿਕ ਵੀ ਜਥੇਦਾਰ ਸਾਹਿਬ ਨੇ ਸਾਹਮਣੇ ਲਿਆਂਦੇ ਨੇ, ਪਰ ਨਾਲ ਦੀ ਨਾਲ ਅੱਜ 6 ਮਹੀਨਿਆਂ ਬਾਅਦ ਹੀ ਸਹੀ, 10 ਮਾਰਚ ਤੋਂ ਬਾਅਦ, ਅੱਜ ਕੱਲ੍ਹ ਹੁਣ ਲੇਟ ਹੀ ਸਹੀ, ਜਦੋਂ ਉਹਨਾਂ ਨੇ ਸੰਦੇਸ਼ ਦਿੱਤਾ ਤਾਂ ਜਥੇਦਾਰ ਸਾਹਿਬ ਦੀ ਜਿਹੜੀ ਪ੍ਰਵਾਨਗੀ ਹੈ ਉਹ ਪ੍ਰਵਾਨਗੀ ਮਿਲ ਗਈ ਨਜ਼ਰ ਆਉਂਦੀ ਹੈ ਇੱਕ ਲੈਵਲ ਦੇ ਉੱਤੇ, ਤਾਂ ਸੰਗਤ ਦੀ ਪ੍ਰਵਾਨਗੀ ਉਦੋਂ ਬਾਅਦ ਦੇ ਜਿਹੜੇ ਕੁਐਸਚਨ ਹੁੰਦੇ ਨੇ। ਤੇ ਦੂਜਾ ਸਵਾਲ ਇਹ ਹੈ ਕਿ ਜਿਹੜਾ ਚੀਫ ਮਿਨਿਸਟਰ ਦੇ ਮਾਮਲੇ ਦੇ ਵਿੱਚ ਹੈ, ਉਹ ਕਈ ਵੀਡੀਓਜ਼ ਸੋਸ਼ਲ ਮੀਡੀਆ ਤੇ ਘੁੰਮਦੀਆਂ ਦੇਖੀਆਂ ਨੇ ਸਾਰਿਆਂ ਨੇ।
ਪਰ ਉਹਨੂੰ FIR ਜਿਹੜੀ ਦਰਜ ਕੀਤੀ ਹੈ ਮੋਹਾਲੀ ਦੇ ਸਾਈਬਰ ਕ੍ਰਾਈਮ ਜਿਹੜਾ ਸੈੱਲ ਦੇ ਵਿੱਚ, ਉਹ FIR ਇਹ ਕਹਿ ਰਹੀ ਹੈ ਕਿ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਡੀਪ ਲੈਵਲ ਦੇ ਉੱਤੇ ਟੈਕਨੋਲੋਜੀ ਨੂੰ ਵਰਤ ਕੇ ਇਹ ਬਣਾਈ ਗਈ ਹੈ ਤੇ ਇਸ ਕਰਕੇ ਜਿਹੜੇ ਮਿਸਟਰ ਸਮਰਾ ਨੇ ਤੇ ਸਮਰਾ ਦੇ ਉੱਥੋਂ ਆਈ ਹੈ, ਉਹ ਕਹਿੰਦੇ ਨੇ ਸਮਰਾ ਕੈਨੇਡੀਅਨ ਸਿਟੀਜ਼ਨ ਨੇ ਜਾਂ ਬਾਹਰ ਕਿਤੇ ਦੇ ਨਾਗਰਿਕ ਨੇ ਤੇ ਜਿੱਥੋਂ ਚੱਲ ਕੇ, ਔਰ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਜ਼ਮਾਨੇ ਦੇ ਵਿੱਚ ਉਹ ਬਹੁਤ ਨੇੜਲੇ ਸੱਜਣਾ ਚੋਂ ਸੀਗੇ ਚੀਫ ਮਿਨਿਸਟਰ ਦੇ, ਕਦੇ ਉਹਨਾਂ ਕੋਲ ਵੀ ਉਹ ਦਾਅਵਾ ਕਰਦੇ ਨੇ ਠਹਿਰਦੇ ਰਹੇ ਤੇ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਚੀਫ ਮਿਨਿਸਟਰ ਨਾਲ ਬੜੇ ਨੇੜੇ ਚੱਲਦੇ ਸੀਗੇ। ਔਰ ਹੁਣ ਉਹ ਕਦੋਂ ਦੀਆਂ ਨੇ, ਕਦੋਂ ਦੀਆਂ ਨਹੀਂ ਹੈ, ਕਦੋਂ ਬਣਾਈਆਂ ਨੇ, ਕੀ ਵਾਕਈ ਇਹ ਮਤਲਬ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ, ਟੈਕਨੋਲੋਜੀ ਨਾਲ ਬਣਾਈਆਂ ਨੇ, ਹਜੇ ਤੱਕ ਇਹ ਜਾਂਚ ਦਾ ਵਿਸ਼ਾ ਰਹੂਗਾ। ਕੀ ਪੁਲਿਸ ਨੇ ਜਾਂਚ ਕਰ ਲਈ ਹੈ, ਜਾਂਚ ਤੋਂ ਪਹਿਲਾਂ ਹੀ ਜਾਂ ਜੱਜਮੈਂਟ ਦੇਤੀ ਹੈ, ਜਾਂ ਕਿਹਨੇ ਸ਼ਿਕਾਇਤ ਕੀਤੀ ਹੈ ਪੁਲਿਸ ਕੋਲ ਕਿ ਇਹ ਚੱਲ ਰਹੀਆਂ ਨੇ, ਇਹ ਟੈਕਨੋਲੋਜੀਕਲੀ ਬਣੀਆਂ ਹੋਈਆਂ ਨੇ? ਇਹਦੇ ਜਦੋਂ ਵੀ ਪੁਲਿਸ ਕੋਈ ਕੇਸ ਪਰਚਾ ਦਰਜ ਕਰਦੀ ਹੈ, ਇਹ FIR ਹੈ, ਇਹ ਮੁੱਢਲੇ ਰੂਪ ਦੇ ਵਿੱਚ ਇਹਦਾ ਮਤਲਬ ਜਾਂਚ ਸਟਾਰਟ ਹੋਣੀ ਹੈ। ਤੇ ਜੇ ਉਹ ਪਹਿਲੇ ਹੀ ਦਿਨ ਜਦੇ ਫੈਸਲੇ ਤੇ ਪਹੁੰਚ ਜੇ ਤਾਂ ਜਾਂਚ ਤਾਂ ਹੋ ਚੁੱਕੀ ਹੈ, ਫਿਰ ਤਾਂ ਇਹੀ ਹੈ ਕਿ ਬੰਦਾ ਫੜਨਾ ਫੜਨਾ ਜਿੰਨਾ ਕੁ ਮਰਜ਼ੀ, ਬਾਕੀ ਦੀਆਂ ਚੀਜ਼ਾਂ ਨੇ। ਸਮਰਾ ਦਾਅਵਾ ਕਰ ਰਿਹਾ ਕਿ ਇਹ ਟ੍ਰੇਲਰ ਹੈ, ਸਾਡੇ ਕੋਲ ਫਿਲਮਾਂ ਬਹੁਤ ਨੇ। ਪੁਲਿਸ ਦਾ ਦਾਅਵਾ ਹੈ ਕਿ ਇਹ ਸਾਰਾ ਕੁਝ ਉਸ ਲੈਵਲ ਤੇ ਡੀਪ ਰੂਟਡ ਕਨਸਪੀਰੇਸੀ ਹੈ, ਚੀਫ ਮਿਨਿਸਟਰ ਦਾ ਅਕਸ ਖਰਾਬ ਕਰਨ ਦੀ ਗੱਲ ਹੈ। ਤੇ ਇਹ ਗੱਲ ਚਰਚਾ ਦੇ ਵਿੱਚ ਲਗਾਤਾਰ ਚੱਲੇਗੀ, ਭਾਵੇਂ ਉਹ ਬਾਕੀ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ ਕਿ ਚੀਫ ਮਿਨਿਸਟਰ ਅਜੇ ਵੀ ਸਸਪੈਂਡਡ DIG Harcharan Singh Bhullar ਤੇ ਕਿਉਂ ਨਹੀਂ ਬੋਲ ਰਹੇ, ਕਿਉਂ ਬਾਕੀ ਚੀਜ਼ਾਂ ਨਹੀਂ ਕਰ ਰਹੇ ਜਿਹੜੀਆਂ ਬਾਕੀ ਤੇ ਬੋਲਣਾ ਚਾਹੀਦਾ ਚੀਫ ਮਿਨਿਸਟਰ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਗੱਲਾਂ ਵੀ ਚੱਲਦੀਆਂ ਨੇ ਤੇ ਇਹਨਾਂ ਗੱਲਾਂ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭਖ ਜਾਣ ਦਾ ਸਵਾਲ ਹੈ। ਤੇ ਫਿਰ ਹੁਣ ਇਹ ਅੱਗੇ ਕਿਵੇਂ ਚੱਲੂਗਾ, ਕਿਵੇਂ ਉਹਨਾਂ ਨੂੰ ਕੀ ਲਿਆਂਦਾ ਜਾਏਗਾ ਉਧਰੋਂ, ਕੀ ਇਹ ਕਾਰਵਾਈ ਅੱਗੇ ਚੱਲੂਗੀ ਕਿ ਜਿਹੜੇ ਬੰਦੇ ਨੇ ਚੀਫ ਮਿਨਿਸਟਰ ਦਾ ਅਕਸ ਖਰਾਬ ਕਰਨ ਲਈ ਕੀਤਾ ਤਾਂ ਉਹਨੂੰ ਉਹ ਤੇ ਇੱਥੇ ਮੁਕੱਦਮਾ ਚਲਾ ਕੇ ਕੈਨੇਡਾ ਗਵਰਨਮੈਂਟ ਨਾਲ, ਅੱਗੇ ਜਾ ਕੇ ਇੰਟਰਪੋਲ ਨਾਲ, ਕਿਹਦੇ ਨਾਲ, ਕਿਵੇਂ, ਜੋ ਵੀ ਪ੍ਰੋਸੈਸ ਪੁਲਿਸ ਦਾ ਹੁੰਦਾ, ਇਹ ਕਾਰਵਾਈ ਜੰਗੀ ਪੱਧਰ ਤੇ ਹੋਏਗੀ ਜਾਂ ਇਹਨੂੰ ਇੱਥੇ ਹੀ ਬੰਦ ਕਰਨ ਦੇ ਤਰੀਕੇ ਦੇ ਨਾਲ ਕਿ ਇਹ ਗੱਲਾਂ ਅੱਗੇ ਨਾ ਵਧਣ, ਬੰਦ ਹੋ ਜਾਣ ਤੇ ਇਹ ਮਾਮਲੇ ਨੂੰ ਠੱਪ ਕਰ ਦਿੱਤਾ ਜਾਏਗਾ। ਇਹ ਆਉਣ ਵਾਲੇ ਦਿਨਾਂ 'ਚ ਦੇਖਣ ਦਾ ਸਵਾਲ ਹੈ। ਜਿਹੜਾ ਮਾਮਲਾ ਮੁਹੰਮਦ ਮੁਸਤਫਾ ਦੇ ਪੁੱਤਰ ਅਕੀਲ, ਜਿਹੜਾ ਵਕੀਲ ਸੀ ਖੁਦ, ਤੇ ਵਕੀਲ ਨੇ ਕਈ ਇਹੋ ਜਿਹੀਆਂ ਵੀਡੀਓ ਉਹਦੀਆਂ ਪਹਿਲਾਂ ਦੀਆਂ ਪਈਆਂ ਸੀ, ਕੁਝ ਸਮਾਂ ਪਹਿਲਾਂ ਦੀਆਂ, ਜਿਹਦੇ ਤੇ ਉਹ ਇਲਜ਼ਾਮ ਲਾਉਂਦਾ ਆਪਣੇ ਫਾਦਰ ਤੇ ਵੀ ਤੇ ਪਰਿਵਾਰ ਦਾ ਜਿਹੜਾ ਸਾਰਾ ਸੈਟਅਪ ਚੱਲਦਾ। ਹਾਲਾਂਕਿ ਉਹ ਬਹੁਤ ਚੀਜ਼ਾਂ ਦੁਹਰਾਉਣ ਵਾਲੀਆਂ ਵੀ ਨਹੀਂ ਲੱਗਦੀਆਂ ਸਾਡੇ ਸਮਾਜ ਦੇ ਵਿੱਚ, ਜਿਸ ਲੈਵਲ ਦੀ ਗੱਲ ਕਰਦੇ ਹਾਂ ਤਾਂ ਉਹ ਚੀਜ਼ਾਂ ਵਾਪਰਦੀਆਂ ਨੇ। ਤੇ ਇੱਕ ਗੁਆਂਢ ਚੋਂ ਬੰਦਾ ਕਹਿੰਦਾ, ਗੁਆਂਢੀ ਦੱਸਦਾ ਜਿਹੜਾ, ਉਹ ਕਹਿ ਰਿਹਾ ਕਿ ਉਹਨੇ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਤੇ ਉਹਦੇ ਨਾਂ ਤੇ ਉਹਨੇ FIR ਵੀ ਲਿਖਾਉਣ ਦੇ ਵਿੱਚ ਰੋਲ ਪਲੇ ਕੀਤਾ। ਤੇ ਉਹ ਇਹ ਕਹਿ ਰਿਹਾ ਸੀ ਕਿ ਇਹਨੂੰ ਜਿਹੜਾ ਬੇਟਾ ਹੈ ਉਹਨਾਂ ਦਾ ਅਕੀਲ, ਇਹਨੂੰ ਕਿਵੇਂ ਬੰਦੀ ਟਾਈਪ ਦਾ ਬਣਾ ਰੱਖਿਆ ਸੀ, ਕਿਵੇਂ ਉਹ ਲਗਾਤਾਰ ਬਾਕੀ ਦੀਆਂ ਕੋਈ ਚੀਜ਼ਾਂ, ਇਸੇ ਕਰਕੇ ਮੁਸ਼ਕਲ ਨਾਲ ਉਹ ਅੰਦਰੋਂ ਵੀਡੀਓ ਕੋਈ ਪਾ ਸਕਿਆ, ਜਾਂ ਪਹਿਲਾਂ ਉਹਨੂੰ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਕੋਈ ਆਪਸ ਦੇ ਵਿੱਚ ਗਲਤ ਹੋ ਰਿਹਾ ਹੈ, ਪਰ ਇਹਨਾਂ ਨੇ ਆਪਣਾ ਅਸਰ ਵਰਤ ਕੇ, ਆਪਣੀ ਤਾਕਤ ਵਰਤ ਕੇ ਉਹਨੂੰ ਗੱਲ ਨਹੀਂ ਕਰਨ ਦਿੱਤੀ ਕਿਤੇ ਵੀ। ਹੁਣ ਇਹ ਸੰਭਵ ਨਹੀਂ ਕਿੱਥੇ ਕੀ ਹੋ ਰਿਹਾ, ਕਿੱਥੇ ਨਹੀਂ ਹੋ ਰਿਹਾ, ਇਹ ਇੱਕ ਅਲੱਗ ਗੱਲ ਹੈ। ਪਰ ਜਿਹੜੀ FIR ਦਰਜ ਹੋ ਗਈ ਹੈ, FIR ਤੇ ਕਤਲ ਦਾ ਮੁਕੱਦਮਾ ਦਰਜ ਹੋਇਆ। ਕਤਲ ਉਹਦੇ ਫਾਦਰ ਤੇ ਮੁਹੰਮਦ ਮੁਸਤਫਾ ਤੇ, ਸਪੈਸ਼ਲ DGP ਜਿਹੜੇ ਰਿਟਾਇਰ ਨੇ, ਕਤਲ ਉਹਨਾਂ ਦੀ ਮਾਂ ਰਜੀਆ ਸੁਲਤਾਨਾ ਤੇ, ਇਹ ਇਕੱਲਾ ਹੀ ਬੇਟਾ ਸੀ ਇਹਨਾਂ ਦਾ। ਆਪਣੇ ਦੇ ਵਿੱਚ ਕਤਲ ਦਾ ਮੁਕੱਦਮੇ 'ਚ ਉਹ ਅਕੀਲ ਦੀ ਪਤਨੀ ਵੀ ਹੈ, ਉਹਦੇ ਤੇ ਵੀ, ਤੇ ਉਹਦੀ ਭੈਣ ਵੀ ਹੈ। ਇਹਦਾ ਮਤਲਬ ਕਨਸਪੀਰੇਸੀ ਦੇ ਵਿੱਚ, ਸਾਜ਼ਿਸ਼ ਦੇ ਵਿੱਚ ਤੇ ਕਤਲ ਦੇ ਵਿੱਚ ਦੋਹਰਾ ਮੁਕੱਦਮਾ ਹੈ, ਸਾਜ਼ਿਸ਼ ਦਾ ਤੇ ਕਤਲ ਦਾ। ਇਹ ਪਰਿਵਾਰ ਦੇ 4 ਮੈਂਬਰਾਂ ਦਾ ਨਾਂ ਜਿਹੜਾ ਆਇਆ। ਹਾਲਾਂਕਿ ਮੁਹੰਮਦ ਮੁਸਤਫਾ ਨੇ ਅੱਗੇ ਆ ਕੇ ਪ੍ਰੈਸ ਦੇ ਕਿਹਾ ਕਿ ਇਹ ਕੋਈ ਮਾਮਲਾ ਨਹੀਂ, ਉਹ ਬੰਦਾ ਜਿਹੜਾ ਉਹ ਬੰਦੇ ਤੇ ਖੁਦ ਇੰਨੇ ਪਰਚੇ ਦਰਜ ਨੇ, ਉਹ ਬੰਦਾ ਜਾਣਬੁੱਝ ਕੇ ਬਲੈਕਮੇਲਰ ਹੈ, ਉਹ ਸਾਡੇ ਘਰ ਤੋਂ ਵੀ ਕਾਫੀ ਦੂਰ ਰਹਿੰਦਾ ਹੈ, ਉਹਨੂੰ ਕੋਈ ਗੱਲ ਨਹੀਂ ਪਤਾ। ਇਹ ਗੱਲਾਂ ਜੋ ਵੀ ਮਰਜ਼ੀ ਉਹਨਾਂ ਦਾ ਇੱਕ ਆਪਣੇ ਤਰੀਕੇ ਨਾਲ ਬਿਆਨ ਆਇਆ। ਇਹ ਪੰਚਕੂਲਾ ਦੇ ਵਿੱਚ FIR ਦਰਜ ਹੋਈ ਹੈ, ਪੰਚਕੂਲਾ ਦੇ ਥਾਣੇ ਦੇ ਵਿੱਚ, ਤੇ ਇਹ ਤੋਂ ਬਾਅਦ ਇਹ ਬਹੁਤ ਚੀਜ਼ਾਂ ਸਾਹਮਣੇ ਆਉਣਗੀਆਂ। ਕੱਲਾ ਮੁਹੰਮਦ ਮੁਸਤਫਾ ਦੇ ਮਾਮਲੇ 'ਚ ਇਹ ਨਹੀਂ ਆ ਰਿਹਾ। ਹੁਣ ਜਿਹੜੇ ਪਿਛਲੇ ਜਦੋਂ ਉਹਨਾਂ ਦੇ ਵੱਡੇ ਪੁਲਿਸ ਅਫਸਰ ਰਹਿੰਦੇ ਦੇ ਦੌਰਾਨ ਦੇ ਕੇਸ ਨੇ, ਕੋਈ ਕਹਿੰਦਾ 19 ਬੰਦਿਆਂ ਦਾ ਕਤਲ ਇੱਕੋ ਦਿਨ 'ਚ ਕਿਵੇਂ ਹੋਇਆ, ਕਈ ਪੂਰਬੀਏ ਮਾਰਤੇ ਸੀ, ਕਈ ਬਾਕੀ ਦੇ ਬੰਦੇ ਇੱਕੋ ਦਿਨ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਜਦੋਂ ਪੰਜਾਬ 'ਚ ਮਿਲੀਟੈਂਸੀ ਦਾ ਦੌਰ ਸੀ, ਜਿਹੜੇ ਨਾਮ ਪ੍ਰੋਮੀਨੈਂਟਲੀ ਸੀਗੇ, ਵੱਡੇ ਪੱਧਰ ਦੇ ਉੱਤੇ ਆ ਰਹੇ ਸੀ, ਉਹਨਾਂ 'ਚ ਸੁਮੇਧ ਸੈਣੀ ਦਾ ਨਾਂ ਸੀ, ਉਹਨਾਂ 'ਚ ਇਜ਼ਹਾਰ ਆਲਮ ਦਾ ਨਾਂ ਸੀ, ਉਹਨਾਂ 'ਚ ਮੁਹੰਮਦ ਮੁਸਤਫਾ ਦਾ ਵੀ ਨਾਂ ਸੀ, ਜਿਹੜੇ ਉਦੋਂ KPS Gill ਦੇ ਬਹੁਤ ਚਹੇਤੇ ਅਫਸਰਾਂ ਦੇ ਵਿੱਚੋਂ ਮੰਨੇ ਜਾਂਦੇ ਸੀ, ਜਿਨ੍ਹਾਂ ਨੇ ਬਹੁਤ ਸਾਰੇ ਮੁਕਾਬਲੇ ਝੂਠੇ ਵੀ ਬਣਾ ਕੇ, ਜਿਨ੍ਹਾਂ ਤੇ ਐਲੀਗੇਸ਼ਨ ਲਗਾਤਾਰ ਲੱਗ ਰਿਹਾ ਸੀਗਾ ਕਿ ਬੰਦਿਆਂ ਦੀ ਗਿਣਤੀ ਦਾ ਸਵਾਲ ਸੀ ਕਿ ਗਿਣਤੀ, ਕਿਉਂਕਿ ਉਦੋਂ ਸਟੇਟ ਨੇ ਖੁੱਲ੍ਹੀ ਛੁੱਟੀ ਇੱਕ ਲੈਵਲ ਦੀ, ਇਸ ਲੈਵਲ ਦੀ ਦਿੱਤੀ ਸੀ ਕਿ ਕੇਵਲ ਮਿਲੀਟੈਂਸੀ ਖਤਮ ਕਰੋ, ਬਾਕੀ ਜੋ ਮਰਜ਼ੀ ਹੁੰਦਾ ਕੋਈ ਗੱਲ ਨਹੀਂ, ਤੁਹਾਡੇ ਤੇ ਕੋਈ ਮੁਕੱਦਮਾ। ਔਰ ਇਹ ਸਾਫ਼ ਵੀ ਬਣੇ, ਉਹ ਚੋਂ ਨਿਕਲੇ ਵੀ, ਇਹਨਾਂ ਨੂੰ ਕੁਝ ਖਾਸ ਤੌਰ ਦੇ ਉੱਤੇ ਕੁਝ ਨਹੀਂ ਹੋਇਆ। ਕੁਝ ਕੁ ਪੁਲਿਸ ਅਫਸਰ ਜਿਹੜੇ ਉਹਦੇ ਚ ਫਸੇ ਸੀਗੇ, ਜਿਹੜੇ ਬਾਕੀ ਦੇ ਮਾਮਲੇ ਸੀ, ਕਿਉਂਕਿ ਜਦੋਂ ਬੰਦਾ ਇੱਕ ਕੇਸ 'ਚ ਫਸਦਾ, ਉਹਦੀਆਂ ਨਾਲ ਵਾਲੀਆਂ ਚੀਜ਼ਾਂ ਲਾਜ਼ਮੀ ਨੇ, ਉਹ ਸਾਹਮਣੇ ਆਉਂਦੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿ ਉਹ ਮਾਮਲਿਆਂ ਦਾ ਵੀ ਬੋਝ ਕਦੇ ਦਿਮਾਗਾਂ ਦੇ ਉੱਤੇ ਹੁੰਦਾ, ਜਾਂ ਜਦੋਂ ਪਰਿਵਾਰਾਂ 'ਚ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਕੋਈ ਦਿਮਾਗੀ ਤੌਰ ਦੇ ਉੱਤੇ ਉਹ ਅਮਲ ਕਿਹੋ ਜਿਹਾ ਹੁੰਦਾ, ਇਹ ਸਾਰੇ ਸਵਾਲ ਨੇ। ਪਰਿਵਾਰ ਤਾਂ ਇੱਕ ਲੈਵਲ ਦਾ ਇੱਕ ਇਕੱਲਾ ਮੁੰਡਾ, ਉਹ ਚਾਹੇ ਖੁਦਕਸ਼ੀ ਕਰ ਗਿਆ ਜਾਂ ਕਤਲ ਕਰਤਾ, ਇਹ ਜਾਂਚ ਤੋਂ ਸਾਹਮਣੇ ਆਏਗਾ, ਉਹ ਚਲਾ ਗਿਆ ਤੇ ਬਾਕੀ ਪਰਿਵਾਰ ਤੇ ਕਤਲ ਦਾ ਮੁਕੱਦਮਾ ਹੈ। ਜੇ ਉਹ ਅੰਦਰ ਜਾਣਗੇ ਜਾਂ ਨਹੀਂ ਅੰਦਰ ਜਾਣਗੇ, ਪਰ ਇੱਕ ਸਟਿਗਮਾ ਤਾਂ ਲੱਗ ਹੀ ਚੁੱਕਿਆ ਜਿਹੜਾ ਵੀ ਮਾਮਲਾ ਤੁਹਾਡੇ ਸਾਹਮਣੇ ਹੈ। ਤਾਂ ਇਹ ਚੀਜ਼ਾਂ ਨੂੰ ਵੀ ਬਹੁਤ ਸਾਰੇ ਲੋਕ ਸ਼ਾਇਦ ਬੈਕਗ੍ਰਾਉਂਡ 'ਚ ਦੇਖਦੇ ਹੋਣਗੇ ਜਿਹੜੇ ਅੱਜ ਵੀ ਪੋਸਟਾਂ ਤੇ ਬੈਠੇ ਨੇ, ਕਿ ਜਦੋਂ ਕਦੇ ਵੀ ਕਿਸੇ ਵੀ ਉਮਰ 'ਚ ਜਾ ਕੇ ਕੋਈ ਇਹੋ ਜਿਹੀ ਘਟਨਾ ਆਉਂਦੀ ਹੈ, ਉਹ ਮੁੜ ਮੁੜ ਕੇ ਫੇਰ ਸਾਹਮਣੇ ਆਉਂਦੀਆਂ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹਨਾਂ ਚੀਜ਼ਾਂ ਨੂੰ ਵੀ ਦੇਖਣ ਦੀ ਲੋੜ ਹੁੰਦੀ ਹੈ। ਔਰ ਇਹ ਸਾਰੇ ਮਾਮਲੇ ਨੇ ਜਿਹੜੇ ਮਾਮਲਿਆਂ ਤੇ ਆਉਣ ਵਾਲੇ ਦਿਨਾਂ 'ਚ ਵੀ ਨਜ਼ਰ ਰਹੇਗੀ। ਫਿਲਹਾਲ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।